ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਤੁਹਾਡਾ ਸਵਾਗਤ ਆ ਮੇਰੇ ਚੈਨਲ ਦੇ ਉੱਤੇ। ਤੇ ਆਪਾਂ ਤੁਹਾਨੂੰ ਅੱਜ ਵੀਰੇ ਫੇਰ ਆਪਾਂ ਤੁਹਾਡੇ ਨਾਲ ਗੱਲ ਕਰਨੀ ਆ, ਜਿਨ੍ਹਾਂ ਭਰਾਵਾਂ ਨੇ ਪਸ਼ੂ ਰੱਖੇ ਹੋਏ ਨੇ ਤੇ ਜਿਹਨਾਂ ਨਹੀਂ ਰੱਖੇ ਹੋਏ, ਉਹ ਵੀ ਵੀਰੇ ਸੁਣ ਲਿਓ ਤੇ ਵੀਡੀਓ ਵੀਰੇ ਸ਼ੇਅਰ ਕਰ ਦਿਓ, ਮੇਰੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਿਓ। ਤੇ ਵੀਡੀਓ ਵੀਰੇ ਆਪਾਂ ਜੋ ਬਣਾਈ ਆ, ਇਹ ਵੀਡੀਓ ਵੀਰੇ ਅੱਜ ਫੇਰ ਬਣਾਈ ਆਪਾਂ ਨੇ ਪਸ਼ੂਆਂ ਦੇ ਰਿਪੀਟਰ ਤੇ। ਜਿੰਨਾ ਭਰਾਵਾਂ ਲਵੇ ਗਾਵਾਂ ਰੱਖੀਆਂ ਹੋਈਆਂ ਨੇ, ਮੱਝਾਂ ਰੱਖੀਆਂ ਹੋਈਆਂ ਨੇ ਤੇ ਉਹ ਨਹੀਂ ਲੈ ਰਹੀਆਂ, ਜਾਂ ਫਿਰ ਜਿਨ੍ਹਾਂ ਲਵੇ ਝੋਟੀਆਂ ਨੇ 2-2 ਸਾਲ ਦੀਆਂ, 3 ਸਾਲ ਦੀਆਂ ਹੋਈਆਂ ਪਈਆਂ ਨੇ, ਉਹ ਨਹੀਂ ਹੀਟ 'ਚ ਆ ਰਹੀਆਂ, ਜਾਂ ਫਿਰ ਅੰਦਰੋਂ ਬੱਚਿਆਂ ਦੀ ਗਰੋਥ ਨਹੀਂ ਹੋ ਰਹੀ, ਤੇ ਵੀਰੇ ਇਹ ਵੀਡੀਓ ਉਹਨਾਂ ਵਾਸਤੇ ਆ। ਮੇਰੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ ਤੇ ਵੀਡੀਓ ਸ਼ੇਅਰ ਕਰ ਦਿਓ ਤੇ ਲਾਈਕ ਕਰਿਓ। ਅੱਜ ਵੀਰੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਯਾਰ, ਜਿਹੜੇ ਪਸ਼ੂ ਰਿਪੀਟ ਹੋ ਰਹੇ ਨੇ, ਉਹਨਾਂ ਦੇ ਕਾਰਨ ਕੀ ਨੇ। ਉਹਨਾਂ ਦੇ ਕਾਰਨ ਦਾ ਵੀਰੇ ਪਹਿਲਾਂ ਉਹਨਾਂ ਦਾ ਕਾਰਨ ਦੇਖੋ, ਹੁਣ ਇਹ ਨਹੀਂ ਆ ਆਪਣੀ ਪਸ਼ੂ ਦੀ ਡਾਈਟ ਹੈ, ਉਹ ਵੀਰੇ ਸਹੀ ਨਹੀਂ, ਖਾਣ ਪੀਣ ਸਹੀ ਨਹੀਂ ਹੈਗਾ। ਆਪਾਂ ਕਹਿੰਦੇ ਨੇ ਉਹਨਾਂ ਨੂੰ ਮੁੱਲ ਦੀਆਂ ਫੀਡਾਂ ਪਾਈ ਜਾਂਦੇ ਹਾਂ ਤੇ ਉਹਨਾਂ ਦੇ ਕਾਰਨ ਵੀਰੇ ਜਿਹੜੇ ਕੈਮੀਕਲ ਪਾਈ ਜਾਂਦੇ ਆਪਾਂ, ਇੱਕ ਤਾਂ ਵੀਰੇ ਉਹਦੇ ਕਾਰਨ ਪਸ਼ੂ ਬਹੁਤ ਰਿਪੀਟ ਹੋ ਰਹੇ ਨੇ ਤੇ ਪਸ਼ੂ ਵੀਰੇ ਹੀਟ ਨਹੀਂ ਛੱਡ ਰਹੇ, ਬਹੁਤ ਲੰਮੀ ਲੰਮੀ ਹੀਟ ਜਾ ਰਹੀ ਆ। ਪਹਿਲੀ ਪ੍ਰੋਬਲਮ ਤਾਂ ਇਹ ਹੈ ਵੀਰੇ। ਦੂਈ ਪ੍ਰੋਬਲਮ ਇਹ ਪੈਦਾ ਹੁੰਦੀ ਹੈ ਵੀਰੇ, ਅੰਦਰੋਂ ਯੂਟਰਸ ਦੀ ਗਰੋਥ ਨਹੀਂ ਵਧੀਆ ਹੁੰਦੀ ਹੈਗੀ। ਸੂਣ ਤੋਂ ਬਾਅਦ ਵੀ ਕਈ ਝੋਟੀਆਂ ਜਾਂ ਮੱਝਾਂ ਦੇ ਗਰੋਥ ਕਹਿੰਦੇ ਜਮੀ ਮਾੜੀ ਜਿਹੀ ਹੋ ਜਾਂਦੀ ਆ, ਜੋ ਕਿ ਫਿਰ ਆਪਾਂ ਨੂੰ ਦਵਾਈ ਭਰਨੀ ਪੈਂਦੀ ਹੈ ਤੇ ਖਰਚਾ ਕਰਨਾ ਪੈਂਦਾ ਤੇ ਫਿਰ ਪਸ਼ੂ ਵੀਰੇ ਸੈੱਟ ਹੁੰਦਾ ਤੇ ਫਿਰ ਪਸ਼ੂ ਦੇ ਆਪਾਂ ਏਜ ਕਰਦੇ ਹਾਂ ਤੋਂ ਬਾਅਦ, ਤੇ ਫਿਰ ਵੀ ਕਈ ਵਾਰ ਰਿਪੀਟਰ ਹੋ ਜਾਂਦਾ। ਆਪਾਂ ਯਾਰ ਅੱਜ ਰਿਪੀਟਰ ਨੂੰ ਰੋਕਣ ਤੋਂ ਲਈ ਤੁਹਾਨੂੰ ਵੀਰੇ ਆਪਾਂ ਦੋ ਗੱਲਾਂ ਹੁਣ ਕਰਾਂਗੇ। ਤੇ ਤੁਸੀਂ ਵੀਰੇ ਆਪਾਂ ਰਿਪੀਟਰ ਰੋਕਣੇ ਕਿਵੇਂ ਆ, ਤੇ ਆਪਣਾ ਮਕਸਦ ਤਾਂ ਸਿਰਫ ਪਸ਼ੂ ਨੂੰ ਰਿਪੀਟ ਹੋਣ ਤੋਂ ਰੋਕਣਾ। ਤੇ ਇੱਕ ਨੰਬਰ 2 ਤੇ ਵੀਰੇ ਮਸਟੈਡ 'ਚ, ਜੋ ਕਿ ਮੱਝਾਂ ਗਾਵਾਂ ਨੂੰ ਮਸਟੈਡ 'ਚ ਬਹੁਤ ਹੁੰਦੀ ਆ ਤੇ ਉਹਦੇ ਨਾਲ ਵੀਰੇ ਫਾਰਮਰ ਨੂੰ ਬਹੁਤ ਲੋਸ ਹੁੰਦਾ ਹੈਗਾ। ਮੇਰਾ ਵੀਰੇ ਜ਼ੋਰ ਇਹ ਤਾਂ ਲੱਗਿਆ ਹੋਇਆ ਹੈਗਾ ਵੀ ਆਪਾਂ ਇਹ ਚੀਜ਼ ਨੂੰ ਖਤਮ ਕਰਨਾ ਹੈਗਾ, ਇੱਕ ਮਸਟੈਡ 'ਚ ਤੇ ਰਿਪੀਟਰ। ਤੇ ਕੱਲ੍ਹ ਨੂੰ ਵੀਡੀਓ ਪਾਵਾਂਗੇ ਆਪਾਂ ਮਸਟੈਡ 'ਤੇ ਜਾਂ ਰਿਪੀਟਰ 'ਤੇ ਗੱਲ ਕਰਨੀ ਆ। ਤੇ ਬਾਕੀ ਵੀਰੇ ਪਸ਼ੂ ਆਪਣੇ ਥਾਂ 'ਤੇ ਖੜ੍ਹੇ ਰਹਿੰਦੇ ਨੇ, ਪਸ਼ੂ ਦੇ ਹਾਰਮੋਨ ਨਹੀਂ ਰਿਲੀਜ਼ ਹੁੰਦੇ ਤੇ ਆਪਾਂ ਉਹਨਾਂ ਨੂੰ ਅਲੱਗ ਤੋਂ ਹਾਰਮੋਨ ਦੇਣੇ ਪੈਂਦੇ ਨੇ। ਉਹ ਵੀ ਕਾਰਨ ਕੀ ਹੈ ਵੀਰੇ, ਆਪਾਂ ਉਹਨਾਂ ਨੂੰ ਜਾਂ ਜੇ ਪਸ਼ੂ ਨੂੰ ਡਾਇਟ ਘਰ ਦੀ ਸਮਾਨ ਪਾਈਏ ਸਾਰਾ, ਆਪਾਂ ਨੂੰ ਦੁੱਧ ਘੱਟ ਦੇ ਦੇ ਕੋਈ ਵੱਧ ਤੋਂ ਵੱਧ ਵੀਰੇ, ਪਰ ਆਪਣਾ ਪਸ਼ੂ ਰਿਪੀਟ ਨਾ ਕਰੇ, ਰਿਪੀਟ ਹੋਣ ਦਾ ਲੋਸ ਹੋ ਜਾਂਦਾ। ਆਪਾਂ ਵੀਰੇ ਰਿਪੀਟ ਹੋਣ ਤੋਂ ਰੋਕਣ ਲਈ ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਨਸ਼ਾ ਵੀਰੇ ਉਹਨਾਂ ਨੂੰ ਮੱਝਾਂ ਨੂੰ ਮਿਨਰਲ ਮਿਕਸਚਰ ਪਾਓ, ਇਹ ਵੀਰੇ ਕਦੇ ਬੰਦ ਨਾ ਕਰੋ। ਹੁਣ ਵੀਰੇ ਇਹ ਇੱਕ ਆਪਾਂ ਨੂੰ ਇਹਦੀ ਲੋੜ ਬਣ ਗਈ ਤੇ ਇਹ ਆਪਾਂ ਨੂੰ ਪਾਉਣੀ ਪਾਉਣਾ ਪਊਗਾ। ਡੇਲੀ ਵੀਰੇ 50-50 ਗ੍ਰਾਮ ਪਾਊਡਰ ਪਾਓ ਤੇ ਇੱਕ ਵੀਰੇ ਦਵਾਈ ਹੁੰਦੀ ਪੀਣ ਵਾਲੀ, ਤੁਸੀਂ ਡੇਲੀ ਵੀਰੇ ਉਹ 7 ਕੁ ml ਦੇ ਦਿਆ ਕਰੋ ਤੇ 10 ml ਵੀ ਦੇ ਸਕਦੇ ਵੱਡੇ ਪਸ਼ੂ ਨੂੰ ਆਪਾਂ ਦੇ, ਆਪਾਂ ਉਹ ਮਰ ਸਕਦੇ ਹਾਂ ਵੀਰੇ, ਉਹ ਘੋੜੇ, ਬੱਕਰੀ, ਭੇਡ ਕਿਹਨੂੰ ਮਰਜ਼ੀ ਪਾ ਸਕਦੇ ਹਾਂ, ਉਹਨਾਂ ਦੇ ਬਹੁਤ ਬੈਨੀਫਿਟ ਨੇ। ਤੇ ਆਪਣੇ ਵੀਰੇ ਹੁਣ ਪੰਜਾਬ ਦੇ ਵਿੱਚ ਜ਼ਿੰਕ ਤੇ ਕਾਪਰ ਦੀ ਬਹੁਤ ਘਾਟ ਹੈ। ਆਪਾਂ ਇਹ ਚੀਜ਼ ਨੂੰ ਪੂਰਾ ਕਰਨ ਲਈ ਆਪਾਂ ਨੂੰ ਵੀਰੇ ਅਲੱਗ ਤੋਂ ਆਪਣਾ ਸਮਾਨ ਦੇਣਾ ਪਊਗਾ, ਤਾਂ ਜੋ ਆਪਣਾ ਪਸ਼ੂ ਰਿਪੀਟਰ ਨਾ ਹੋਵੇ ਤੇ ਪਸ਼ੂ ਰਹੇ।
ਆਪਣੇ ਵੀਰੇ ਪਾਊਡਰ ਕਹਿੰਦੇ ਚਾਹੇ ਤੁਸੀਂ ਕਿਲੋ ਲੈ ਲਓ, ਜਿਨ੍ਹਾਂ ਲਈ ਪਸ਼ੂ ਬਾਹਲੇ ਰੱਖੇ ਹੋਏ ਨੇ ਭਰਾਵਾਂ ਲਵੇ, 15-20 ਪਸ਼ੂ ਹੈਗੇ ਨੇ, ਉਹ ਇਕੱਠਾ ਵੀਰੇ 25 ਕਿਲੋ ਲੈ ਲਿਆ ਕਰੋ। ਤੇ ਨਹੀਂ ਵੀਰੇ ਕਹਿੰਦੇ 5 ਕਿਲੋ ਲੈ ਲਓ ਤੇ ਕਿਲੋ ਮਹਿੰਗਾ ਪੈ ਜਾਂਦਾ। ਆਪਣੇ ਵੀਰੇ ਪਾਊਡਰ ਲੈਣਾ ਕਿਹੜਾ ਹੈਗਾ, ਤੁਹਾਨੂੰ ਆਪਾਂ ਪਾਊਡਰ ਦੱਸਦੇ ਹਾਂ ਵੀਰੇ, ਜਿਹੜਾ ਬਹੁਤ ਵਧੀਆ ਪਾਊਡਰ ਹੈਗਾ ਤੇ ਇਕਨੋਮਿਕਲ ਵੀ ਆ, ਰੇਟ ਵੀ ਜਾਇਜ਼ ਆ ਤੇ ਆਪਾਂ ਰਿਪੀਟ ਰੋਕਣਾ ਹੈਗਾ। ਤੁਸੀਂ ਵੀਰੇ ਸਾਡਾ ਪਹਿਲਾਂ ਪਾਊਡਰ ਲੈਣਾ ਹੈਗਾ, ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਆਪਣੇ ਵੀਰੇ ਇਹ ਪਾਊਡਰ ਲੈ ਜਾਣਾ, ਇਹ ਕਿਲੋ 'ਚ ਵੀ ਆਉਂਦਾ ਹੈਗਾ ਤੇ 5 ਕਿਲੋ 'ਚ ਵੀ ਆਉਂਦਾ ਹੈਗਾ। ਇਹ ਪਾਊਡਰ ਦਾ ਨਾਮ ਹੈ ਵੀਰੇ ਬੋਇਮਨ ਬੀ ਅਲਟਰਾ। ਤੁਸੀਂ ਦੇਖ ਸਕਦੇ ਹੋ ਵੀਰੇ, ਬੋਇਮਨ ਬੀ ਅਲਟਰਾ ਪਾਊਡਰ ਹੈਗਾ। ਡੇਲੀ ਵੀਰੇ ਆਪਣੇ ਇਹ 50-50 ਗ੍ਰਾਮ ਪਾਈ ਚੱਲੋ। ਇਹਦੇ ਵਿੱਚ ਆਪਾਂ ਨੂੰ ਕੀ ਦੇਖਣ ਨੂੰ ਮਿਲਦਾ ਹੈਗਾ? Vitamin A, D, C, E, nicotinamide, calcium, phosphorus, magnesium, sodium, selenium, potassium, copper, cobalt, iodine, iron, magnesium, zinc, sulphur, chromium, nickel, biotin, lysine, DL cysteine. ਇਹ ਵੀਰੇ ਆਪਾਂ ਕਹਿੰਦੇ ਡੇਲੀ ਪਾਉਣਾ ਕਿੰਨਾ ਗਾ? 40 ਗ੍ਰਾਮ ਜਾਂ 50 ਗ੍ਰਾਮ ਆਮ ਰੂਟੀਨ ਡੇਲੀ ਆਪਾਂ ਇੰਨਾ ਪਾ ਦਿਆ ਕਰੋ। ਤੁਸੀਂ ਇੱਕ ਨਾਲ ਸ਼ੀਸ਼ੀ ਸ਼ੁਰੂ ਕਰਨੀ ਵੀਰੇ ਇਹਨਾਂ ਦੇ ਆਪਾਂ ਬੋਇਮਨ GL, ਬੋਇਮਨ GL ਦਵਾਈ ਆਉਂਦੀ ਹੈ ਵੀਰੇ। ਇਹ ਡੇਲੀ ਆਪਾਂ ਨੇ 7 ml ਦੇਣੀ ਆ। ਮੱਝ ਚਾਹੇ ਗਾਂ ਚਾਹੇ ਕੋਈ ਵੀ ਐਨੀਮਲ ਆ, ਸਭ ਨੂੰ ਦੇ ਸਕਦੇ ਆ। ਜਿਹੜੇ ਵੱਡੇ ਪਸ਼ੂ ਨੇ ਵੀਰੇ, ਉਹਨਾਂ ਨੂੰ ਆਪਾਂ 7 ml ਪਾਉਣੀ ਆ। ਜਿਹੜੇ ਨਿੱਕੇ ਪਸ਼ੂ ਨੇ, ਬੱਚੇ ਨੇ, ਕਾਫ ਨੇ, ਉਹਨਾਂ ਨੂੰ ਵੀਰੇ ਆਪਾਂ 2-2 ml ਪਾਉਣੀ ਆ। ਤੇ ਇਹਨਾਂ ਦੇ ਵੀਰੇ ਪਾਉਣ ਦੇ, ਬੋਇਮਨ GL ਪਾਉਣ ਦੇ ਤੇ ਇਹਨਾਂ ਦੋਨਾਂ ਦਾ ਕੰਬੀਨੇਸ਼ਨ ਇੰਨਾ ਵਧੀਆ ਬਣਦਾ, ਤੁਹਾਡਾ ਪਸ਼ੂ ਵੀਰੇ ਰਿਪੀਟ ਕਰਨੋਂ ਹਟ ਜਾਊਗਾ। ਜੇ ਤੁਸੀਂ ਸੂਣ ਤੋਂ 2 ਕੁ ਮਹੀਨੇ ਪਾਊਡਰ ਲਗਾਤਾਰ ਪਾ ਦਿਓ, ਸੂਣ ਤੋਂ ਬਾਅਦ 2 ਮਹੀਨੇ ਲਗਾਤਾਰ ਪਾਊਡਰ ਪਾਈ ਚੱਲੋ, ਤੁਹਾਡਾ ਪਸ਼ੂ ਸਹੀ ਹੀਟ 'ਚ ਵੀ ਆਊਗਾ, ਅੰਦਰੋਂ ਵੀਰੇ ਯੂਟਰਸ ਦੀ ਕੋਈ ਪ੍ਰੋਬਲਮ ਉਹ ਵੀ ਠੀਕ ਹੋਊਗੀ ਤੇ ਇਹਨਾਂ ਵੀਰੇ ਤੁਹਾਡਾ ਪਸ਼ੂ ਰਿਪੀਟ ਕਰਨੋਂ ਹਟ ਜਾਊਗਾ। ਜਿਹੜਾ ਪਸ਼ੂ ਰਿਪੀਟਰ ਹੋ ਚੁੱਕੇ ਨੇ, ਕਈ ਵਾਰ ਆਪਾਂ ਲਵਾ ਚੁੱਕੇ ਹਾਂ ਉਹਨੂੰ, ਇਹ ਕਰਾ ਚੁੱਕੇ ਹੈਗੇ ਜਾਂ ਆਪਾਂ ਸ਼ਾਮ ਤੋਂ ਵੀ ਲਵਾ ਚੁੱਕੇ ਹਾਂ, ਨਹੀਂ ਰਹਿ ਰਹੇ, ਤਾਂ ਉਹਨਾਂ ਵਾਸਤੇ ਵੀ ਵੀਰੇ ਦੋਨੇ ਚੀਜ਼ਾਂ ਪਾ ਦਿਓ, ਬਹੁਤ ਵਧੀਆ ਇਹਨਾਂ ਦੇ ਇਕਨੋਮਿਕਲ ਨੇ। ਹੋਰ ਬਾਕੀ ਚੀਜ਼ਾਂ ਵੀਰੇ ਮਾਰਕੀਟ 'ਚ ਬਹੁਤ ਆਉਂਦੀਆਂ ਨੇ, ਉਹ ਬਹੁਤ ਮਹਿੰਗੀਆਂ ਨੇ। ਉਹ ਇਕੱਲੀ ਇੱਕ ਦੋਨਾਂ ਚੀਜ਼ਾਂ ਦੇ ਭਾਅ ਇੱਕ ਚੀਜ਼ ਮਿਲਦੀ ਆ ਤੇ ਉਹਦੇ ਨਾਲ ਪਸ਼ੂ ਆਪਾਂ ਨੂੰ ਪ੍ਰੋਬਲਮ ਫਿਰ ਵੀ ਰਹਿਣ ਦੀ ਆ ਜਾਂਦੀ ਆ ਤੇ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਰਹਿਣ ਦੀ ਆਊਗੀ। ਪੱਕਾ ਫਾਰਮੂਲਾ ਵੀਰੇ ਅਜਮਾਇਆ ਹੋਇਆ ਹੈਗਾ, ਆਪਾਂ ਕਈ ਪਸ਼ੂ ਦੇ ਰਿਕਮੈਂਡ ਕੀਤਾ ਹੈਗਾ। ਤੇ ਬਾਕੀ ਵੀਰੇ ਕਹਿੰਦੇ ਜੇ ਆਪਾਂ ਡੇਲੀ ਪਾਈ ਚੱਲੀਏ ਤਾਂ ਦੁੱਧ ਵੀ ਵੱਧਦਾ ਆਪਣੇ ਪਸ਼ੂ ਦਾ ਤੇ ਫੈਟ ਵੀ ਵੱਧਦੀ ਆ ਇਹ ਚੀਜ਼ ਨਾਲ। ਬਾਕੀ ਵੀਰੇ ਆਪਾਂ ਗੱਲ ਕਰਦੇ ਹਾਂ ਬੋਇਮਨ GL। ਇਹ ਬੋਇਮਨ GL ਦੇ ਵੀਰੇ ਇੰਨੇ ਕੁ ਫਾਇਦੇ ਨੇ। ਇਹ ਜੇ ਆਪਣੇ ਕਟਰੂ ਛੋਟੇ ਕਾਫ ਨੇ, ਉਹਨਾਂ ਨੂੰ ਪਾਲਣਾ ਆਪਾਂ ਨੇ ਡੇਲੀ ਵੀਰੇ 3 ml ਪਾਈ ਚੱਲੋ। ਜਾਂ ਵੀਰੇ ਮੱਝਾਂ ਦੇ ਫਲਵੈਰੀ ਆ, ਦਾਗ ਪਏ ਬਣੇ, ਚਮੜੀ ਲਹਿ ਰਹੀ ਆ, ਸਕਿਨ ਜੀ ਹੋਈ ਆ, ਤਾਂ ਉਹਨਾਂ ਨੂੰ ਵੀਰੇ 10-10 ml ਪਾਈ ਚੱਲੋ ਵੱਡੇ ਪਸ਼ੂ ਨੂੰ, ਉਹਨਾਂ ਦੀ ਸਕਿਨ ਜਮਾਂ ਪ੍ਰੋਪਰ ਕਾਲੀ ਹੋ ਜਾਊਗੀ। ਇਹਨਾਂ ਫਲਵੈਰੀ ਆ ਉਹ ਜਮਾਂ ਠੀਕ ਹੋ ਜਾਣੀ ਆ।
ਇਹ ਆਪਣੇ ਕਈ ਪਸ਼ੂਆਂ ਯੂਜ਼ ਕੀਤਾ ਤੇ ਇਹਨਾਂ ਠੀਕ ਹੋਏ ਨੇ ਪਸ਼ੂ ਵੀਰੇ। ਇੱਕ ਭਰਾ ਨੇ ਮੈਨੂੰ ਕਿਹਾ ਸੀ, ਕਹਿੰਦਾ ਬੋਈਮਨ ਜੀਐਲ ਤੇ ਵੀਡੀਓ ਬਣਾਓ, ਤੇ ਆਪਾਂ ਬੋਈਮਨ ਜੀਐਲ ਤੇ ਵੀਰੇ ਵੀਡੀਓ ਬਣਾਤੀ ਤੇ ਆਪਾਂ ਨੂੰ ਦੱਸਤਾ ਵੀਰੇ ਕੰਮ ਵੀ ਕੀ ਨੇ। ਤੇ ਵੀਰੇ ਇਹ ਪਸ਼ੂ ਰਿਪੀਟਰ ਵੀ ਨੂੰ ਵੀ ਰੋਕੂਗਾ ਬੋਈਮਨ ਜੀਐਲ, ਪਸ਼ੂ ਨੂੰ ਵੀਰੇ ਮੋਟੇ ਹੋਣ ਵੀ ਕੰਮ ਕਰੂਗਾ, ਗਰੋਥ ਵਧੂਗੀ। ਤੇ ਸਿਆਲ 'ਚ ਵੀਰੇ ਆਪਾਂ ਕੱਟਣ ਨੂੰ ਇਕੱਲਾ ਇਹੀ ਬੋਈਮਨ ਜੀਐਲ ਪਈ ਚੱਲੀਏ ਤਾਂ ਤੁਹਾਡਾ ਪਸ਼ੂ ਵੀਰੇ ਜਿਵੇਂ ਨਹੀਂ ਮਰਦਾ ਹੈਗਾ, ਜਿਵੇਂ ਨਿੱਕੇ ਨਿੱਕੇ ਕੱਟੂ ਅੱਜ ਕੱਲ੍ਹ ਮਰ ਜਾਂਦੇ ਨੇ। ਡੇਲੀ ਵੀਰੇ 2 ਮਿੰਟ ਉਹਦੇ ਮੂੰਹ 'ਚ ਪਾ ਦਿਆ ਕਰੋ ਤੇ ਬਹੁਤ ਵਧੀਆ ਰਿਜ਼ਲਟ ਆ। ਹਰ ਇੱਕ ਮੈਨੂੰ ਮੈਡੀਕਲ ਤੇ ਮਿਲ ਜੂ। ਵੀਡੀਓ ਸ਼ੇਅਰ ਕਰ ਦਿਓ ਵੀਰੇ, ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣਾ ਪੱਕਾ ਫਾਰਮੂਲਾ ਅਜ਼ਮਾਇਆ ਹੋਇਆ ਰਿਪੀਟਰ ਦਾ, ਇਹ ਯੂਜ਼ ਕਰ ਲਓ। ਉਹ ਸਸਤਾ ਪਾਊਡਰ ਪੈਂਦਾ ਵੀਰੇ ਤੇ ਦੋਨੇ ਚੀਜ਼ਾਂ ਤੁਹਾਡੀ ਮੱਝ ਚਾਹੇ ਗਾਂ ਉਹ ਫਿਰਦੀ ਨਹੀਂ ਹੈਗੀ। ਤੇ ਸੂਣ ਤੋਂ ਤੁਸੀਂ ਮਹੀਨਾ ਸੂਣ ਤੋਂ ਬਾਅਦ ਸ਼ੁਰੂ ਕਰ ਦਿਓ ਵੀਰੇ ਨਾਲ ਦੀ ਨਾਲ, ਲਗਾਤਾਰ 2 ਮਹੀਨੇ ਪਾ ਦਿਓ, ਫਿਰ ਚਾਹੇ ਬੰਦ ਕਰ ਦਿਓ। ਫਿਰ ਸੂਣ ਤੋਂ ਪਹਿਲਾਂ ਪਹਿਲਾਂ ਫੇਰ ਸ਼ੁਰੂ ਕਰ ਦਿਓ ਮਹੀਨਾ ਕੁ, ਤੇ ਸੂਣ ਤੋਂ ਬਾਅਦ 2 ਮਹੀਨੇ ਫੇਰ ਖਵਾ ਦਿਓ। ਤੁਹਾਡਾ ਪਸ਼ੂ ਵੀਰੇ ਰਿਪੀਟ ਕਰਨੋਂ ਹਟ ਜੂ, ਮੇਰਾ ਪੱਕਾ ਵਾਅਦਾ ਹੈਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।